ਮੈਂ ਨਵਜੋਤ ਭਾਰਦਵਾਜ ਜੀ, ਆਦਮਪੁਰ ਤੋਂ। ਸ਼੍ਰੀ ਗੋਪਾਲ ਗਊ ਧਾਮ ਸੇਵਾ ਸੁਸਾਇਟੀ ਚੱਲਦੀ ਪਈ ਹੈ ਜੀ ਇੱਥੇ, ਤੇ ਗਾਈਆਂ ਦੀ ਸੇਵਾ ਦਾ ਅਸੀਂ ਬੀੜਾ ਚੱਕਿਆ, ਸਾਰੇ ਜੀਵਾਂ ਦੀ ਸੇਵਾ ਦਾ ਇਨਫੈਕਟ ਬੀੜਾ ਚੱਕਿਆ ਹੈ, ਜਿਹੜੇ ਵੀ ਇੰਜਰਡ ਹੈਗੇ ਆ, ਜਿਹੜੇ ਹੈਲਪਲੈਸ ਹੈਗੇ ਆ। ਤੇ ਕੋਸ਼ਿਸ਼ ਹੈਗੀ ਆ ਜੀ, ਇਹ ਰੋਜ਼ ਦਾ ਜੱਗ ਚੱਲਦਾ ਪਿਆ, ਇਸ ਟਾਈਮ ਲੰਗਰ ਚੱਲ ਰਿਹਾ ਆ ਪਰਮਾਤਮਾ ਦੇ ਲੇਖੇ। ਤੇ
ਇਹ ਤੁਹਾਡੀ ਸੇਵਾ ਤੁਸੀਂ ਕਿੰਨੇ ਸਾਲਾਂ ਤੋਂ ਕਰ ਰਹੇ ਆ ਤੁਸੀਂ?
ਇਹ ਸਾਡੀ ਅਸਲ 'ਚ ਦੇਖੋ, ਸ਼ੁਰੂਆਤ ਤਾਂ ਬਹੁਤ ਪਹਿਲਾਂ ਤੋਂ ਹੋ ਚੁੱਕੀ ਸੀ, ਜਿਹਦਾ ਨੇਚਰ ਨਾਲ ਅਸੀਂ ਜੁੜੇ ਰਹੇ ਹਾਂ। ਪਲਾਂਟੇਸ਼ਨ ਦਾ ਸ਼ੌਂਕ ਸੀਗਾ, ਕੁਦਰਤ ਨੂੰ ਸੇਵਾ ਕਰਨ ਦਾ, ਹਨਾ, ਕਿਉਂਕਿ ਕੁਦਰਤ ਬਹੁਤ ਸਫਰ ਕਰਦੀ ਪਈ ਇਸ ਟਾਈਮ ਸਾਡੇ ਬਹੁਤ ਤੇਜ਼ੀ ਨਾਲ ਜਿਹੜੇ ਲਾਈਫ ਸਟਾਈਲ ਚੇਂਜ ਹੋ ਗਏ ਆ ਉਹਦੇ ਕਰਕੇ। ਤੇ ਪਰ ਇਹ ਆ ਕਿ ਸਾਨੂੰ ਪਤਾ ਨਹੀਂ ਸੀ ਵੀ ਇੰਨੇ ਜ਼ਿਆਦਾ ਚੈਲੰਜ ਹੈਗੇ ਆ। ਪਲਾਂਟੇਸ਼ਨ ਕਰੀ ਦੀ ਸੀ ਦੇਸੀ ਰੁੱਖਾਂ ਦੀ, ਇਹ ਉਹ ਕਰਦੇ ਕਰਦੇ ਉਹ ਜਿੱਦਾਂ ਪਲਾਂਟ ਸੀਗੇ ਰੁੱਖ ਬਣ ਗਏ, ਉਦਾਂ ਹੀ ਇਹ ਆ ਜੀ, ਇਹ ਛੋਟੇ ਲੈਵਲ ਤੇ ਹਜੇ ਚੱਲਦਾ ਪਿਆ। ਪਹਿਲਾਂ ਥੋੜ੍ਹੀਆਂ ਗਾਵਾਂ ਅਸੀਂ ਫੜੀਆਂ ਸੀ, ਜਿੱਦਾਂ ਲੋਕਡਾਊਨ ਦੇ ਵਿੱਚ ਸਟਾਰਟ ਹੋਇਆ ਅਸਲ 'ਚ। ਹਾਂਜੀ, ਉਹ ਤੋਂ ਪਹਿਲਾਂ ਵੀ ਕਰਦੇ ਰਹੇ ਹਾਂ। ਲੋਕਡਾਊਨ 'ਚ ਅਸੀਂ ਥੋੜ੍ਹੇ ਜ਼ਿਆਦਾ ਸਾਡੇ ਕੋਲ ਟਾਈਮ ਸੀਗਾ ਤੇ ਅਸੀਂ ਫੀਡ ਕਰਨਾ ਸਟਾਰਟ ਕੀਤਾ ਜਿਹੜੀਆਂ ਗੰਦਗੀ ਖਾਂਦੀਆਂ ਗਾਵਾਂ, ਤੇ ਸਾਨੂੰ ਬਰਦਾਸ਼ਤ ਨਹੀਂ ਸੀ ਹੁੰਦਾ ਵੀ ਇਹ ਗੰਦ ਨਾ ਖਾਣ, ਹਨਾ। ਤੇ ਅਸੀਂ ਫੀਡ ਕਰਨਾ ਪਰਚੇਜ਼ ਤੇ ਡੇਲੀ ਉਹਨਾਂ ਨੂੰ ਜਗ੍ਹਾ ਜਗ੍ਹਾ ਤੇ ਜਿੱਥੇ ਜਿੱਥੇ ਘੁੰਮਦੀਆਂ ਸੀ, ਤੇ ਫੀਡ ਕਰਨਾ ਸ਼ੁਰੂ ਕਰਤਾ।
ਤੁਹਾਡੇ ਕੋਲ ਇਸ ਟਾਈਮ ਤਕਰੀਬਨ ਕਿੰਨੀਆਂ ਗਾਵਾਂ ਨੇ ਤੇ ਮੱਝਾਂ ਨੇ?
ਮੇਰੇ ਕੋਲ ਮੱਝ ਫਿਲਹਾਲ ਕੋਈ ਨਹੀਂ ਹੈਗੀ, ਕਿਉਂਕਿ ਮੱਝ ਮੇਰੇ ਖਿਆਲ 'ਚ ਕਿ ਲੀਗਲ ਹੋਣ ਕਰਕੇ ਬੜਾ ਵੱਡਾ ਇੱਕ ਸੈਟਬੈਕ ਹੈਗਾ ਇਹਨਾਂ ਨੂੰ ਕਿ ਇਹ ਸਲਾਟ ਹੋ ਜਾਂਦੀਆਂ।
ਜੀ ਜੀ।
ਕੋਈ ਵੀ ਜਿਹੜੇ ਮਾਲਕ ਆ, ਉਹਨਾਂ ਨੂੰ ਰੋਡ ਸਾਈਡ ਨਹੀਂ ਛੱਡਦੇ। ਛੱਡਦੇ ਹੁੰਦੇ ਤਾਂ ਅਸੀਂ ਜ਼ਰੂਰ ਉਹਨਾਂ ਨੂੰ ਸ਼ੈਲਟਰ ਦਿੰਦੇ ਤੇ ਆਪਾਂ ਇਦਾਂ ਨਹੀਂ ਰਹਿਣ ਦਿੰਦੇ।
ਤੇ ਜਿਹੜੀਆਂ ਗਾਵਾਂ ਆ, ਉਹ ਤੁਹਾਡੇ ਤੋਂ
ਗਾਵਾਂ ਮੇਰੇ ਕੋਲ 125, 150 ਦੇ ਕਰੀਬ ਗਾਵਾਂ ਸਾਡੇ ਕੋਲ ਹੈਗੀਆਂ ਆ, ਵਿੱਚ ਵਿਦਆਊਟ ਡਿਟਰਮੀਨੇਸ਼ਨ ਆਫ ਸੈਕਸ ਸਾਡੇ ਕੋਲ ਬੁੱਢੀਆਂ ਗਾਵਾਂ, ਬਲਦ ਹੋ ਗਏ ਜਿਹੜੇ ਬੜੇ ਇੰਜਰਡ ਹੁੰਦੇ ਆ ਜਾਂ ਕੁਝ ਵੀ ਐਕਸੀਡੈਂਟਲ ਹੋ ਗਈਆਂ, ਬੱਚੇ ਬੱਚੀਆਂ ਸਭ ਹੈਗੇ ਆ ਜੀ, ਗਾਈਆਂ ਵੀ ਹੈਗੀਆਂ।
ਜੀ। ਜੀ।
ਤੇ ਜਗ੍ਹਾ ਦੀ ਥੋੜੀ ਘਾਟ ਆ ਕਿਉਂਕਿ ਲਿਮਟਿਡ ਰਿਸੋਰਸਸ ਹੈਗੇ ਆ, ਥਾਂ ਸਾਡੇ ਕੋਲ ਜਿੱਦਾਂ ਥੋੜਾ ਆ, ਨਹੀਂ ਤਾਂ ਜ਼ਿਆਦਾ ਵੀ ਰੱਖ ਲਈਏ। ਤੇ ਇਹ
ਤੇ ਇਹਨਾਂ ਦੀ ਫੀਡ ਦਾ, ਪੱਠਿਆਂ ਦਾ, ਉਹਦਾ ਪਰਪਸ ਕੀ ਆ, ਕਿੱਦਾਂ ਮਤਲਬ ਉਹ ਚੱਲਦਾ ਤੁਹਾਡਾ?
ਦੇਖੋ, ਗੁਰਬਾਣੀ ਦਾ ਮਹਾਂਵਾਕ ਹੈ ਜੀ, "ਸੈਲ ਪੱਥਰ ਮੈਂ ਜੰਤ ਪਾਏ, ਤਾ ਕਾ ਰਿਜ਼ਕ ਅੱਗੇ ਕਰ ਧਰਿਆ।" ਹਰੇਕ ਦਾ ਰਿਜ਼ਕ ਪਰਮਾਤਮਾ ਲੈ ਕੇ ਬੈਠਾ। ਜੇ ਸਾਨੂੰ ਕਿਤੇ ਹੰਕਾਰ ਹੋ ਜਵੇ ਜਾਂ ਕੁਝ ਵੀ ਇਦਾਂ ਦੀ ਚੀਜ਼ ਹੋ ਜਵੇ ਕਿ ਹਾਂ ਜੀ ਅਸੀਂ ਪਤਾ ਪਾਉਂਦੇ ਪਏ ਹਾਂ, ਪਰ ਇਹ ਮਹਾਰਾਜ ਦਾ ਹੁਕਮ ਲੈ ਕੇ ਚੱਲਦੇ ਹਾਂ ਜੀ। ਸਾਡੀਆਂ ਜੇਬਾਂ ਖਾਲੀ ਵੀ ਹੋਣ ਤਾਂ ਵੀ ਇਹਨਾਂ ਨੂੰ ਫੀਡ ਪ੍ਰੋਪਰਲੀ ਹੁੰਦਾ ਆ। ਤੇ ਇਹ ਜਿੱਦਾਂ ਕੋਈ ਆਰਗੇਨਾਈਜ਼ ਕਰਕੇ ਨਹੀਂ ਹਜੇ ਤੱਕ ਕੀਤਾ ਸੀ ਤੇ ਰੋਜ਼ ਦਾ ਲੰਗਰ ਆ ਇਹਨਾਂ ਦਾ। ਹਾਂ, ਇਹ ਆ ਕਿ ਅਜੇ ਜਿੱਦਾਂ ਫਾਈਨੈਂਸ਼ੀਅਲੀ ਅਸੀਂ ਇਹਨੂੰ ਨਹੀਂ ਕਰ ਸਕਦੇ ਪਏ ਨਾ ਮੀਟ, ਜਿਹੜੀਆਂ ਇਹਨਾਂ ਦੀ ਰਿਕੁਆਇਰਮੈਂਟਸ ਹੈਗੀਆਂ। ਪਰ ਇਹ ਆ ਕਿ ਅਸੀਂ ਇਹਨੂੰ ਖੇਤਾਂ ਚੋਂ ਲੈ ਲੈਂਦੇ ਆ, ਬਜਾਏ ਕਿ ਅਸੀਂ ਮੰਡੀ ਚੋਂ ਪਰਚੇਜ਼ ਕਰੀਏ ਮਹਿੰਗੇ ਭਾਅ ਦੇ। ਲੱਗੇ ਹੋਏ ਪੱਠੇ ਲੈ ਲਈਦੇ ਆ ਤੇ ਵੱਢ ਲਈਦੇ ਆ, ਆਪਣੀ ਲੇਬਰ ਲਾ ਕੇ ਜਾਂ ਆਪ ਨਾਲ ਲੱਗ ਕੇ, ਹਨਾ। ਤੇ ਜਾ ਕੇ ਚੱਲਦਾ ਪਿਆ ਜੀ, ਇਹ ਤਕਰੀਬਨ 5-6 ਸਾਲਾਂ ਤੋਂ ਇਹ ਸ਼ੁਰੂ ਹੋਇਆ ਹੈ ਤੇ ਗਾਂਹ ਆਪਣੇ ਮੁਕਾਮ ਤੱਕ ਵੀ ਹਾਸਲ ਹੋਊਗਾ, ਤੁਹਾਡੇ ਸਾਰੇ ਭਰਾਵਾਂ ਦੇ ਸਹਿਯੋਗ ਨਾਲ ਚੱਲਦਾ ਪਿਆ। ਉਹਦਾ ਸਰਕਾਰ ਵੱਲੋਂ ਕੋਈ ਇਦਾਂ ਦੀ ਕੋਈ ਸਹਾਇਤਾ ਨਹੀਂ ਹੈਗੀ। ਕਈਆਂ ਨੂੰ ਸ਼ਾਇਦ ਲੱਗਦਾ ਹੋਵੇ ਕਿ ਸ਼ਾਇਦ ਕੋਈ ਫੰਡਿੰਗ ਵਗੈਰਾ ਆ ਰਹੀ ਹੈ, ਕੋਈ ਇਦਾਂ ਨਹੀਂ ਹੈਗਾ। ਬੜੇ ਚੈਲੰਜਸ ਹੈਗੇ ਆ, ਚੈਲੰਜਸ ਬਹੁਤ ਆ, ਪਰ ਚਲੋ।
ਤੇ ਸਰਕਾਰੀ ਤੌਰ ਤੇ ਵੀ ਨਹੀਂ ਕਿਸੇ ਨੇ ਕੋਈ ਹੈਲਪ ਕੀਤੀ ਇਸ
ਨਹੀਂ, ਨਹੀਂ, ਹਜੇ ਤੱਕ ਤਾਂ ਜੀ ਕੋਈ ਨਹੀਂ ਹੈਗੀ, ਨਾ ਲੈਂਡ ਵੱਲੋਂ ਆ ਨਾ ਕੁਛ ਹੈਗਾ, ਕਿਉਂਕਿ ਇਹ ਵੀ ਟੈਂਪਰੇਰੀ ਸ਼ੈਲਟਰ ਹੈਗਾ ਸਾਡਾ, ਇਹ ਕੋਈ ਪਰਮਾਨੈਂਟ ਨਹੀਂ ਹੈਗੀ, ਨਾ ਸਾਡੇ ਕੋਲ ਕੋਈ ਇਹਦਾ ਹੈਗਾ ਆ। ਬਟ ਇਹ ਆ ਵੀ ਚਲੋ ਸਹਿਯੋਗ ਹੈਗਾ ਭਰਾਵਾਂ ਦਾ, ਜਿਹੜੇ ਸਾਨੂੰ ਨਾਲ ਖੜ ਕੇ ਸਹਿਯੋਗ ਦਿੰਦੇ ਆ ਸ਼ਹਿਰ ਵਾਸੀ ਦੇ ਵਿੱਚੋਂ। ਤੇ ਬਟ ਕੰਪਲਸ਼ਨ ਨਹੀਂ ਰੱਖੀ ਹੋਈ, ਨਾ ਕਲੈਕਸ਼ਨਸ ਦੇ ਇਦਾਂ ਦੇ ਸਿਸਟਮ ਹੈਗੇ ਆ ਸਾਡੇ ਕਿ ਹਾਂ ਜੀ ਅਸੀਂ ਤੁਹਾਨੂੰ ਕੰਪਲਸ਼ਨ ਲਾਣਾ ਜੀ, ਪੈਸੇ ਲੈਣੇ ਆ ਜਾਂ ਕਲੈਕਸ਼ਨਸ ਅਸੀਂ ਕਰ ਰਹੇ ਆ, ਇਦਾਂ ਦਾ ਵੀ ਨਹੀਂ, ਕਿਉਂਕਿ ਟਾਈਮ ਨਹੀਂ ਨਿਕਲਦਾ ਜੀ ਇਹਨਾਂ ਚੀਜ਼ਾਂ ਲਈ।
ਹਾਂਜੀ, ਹਾਂਜੀ ਜੀ, ਬਿਲਕੁਲ, ਬਿਲਕੁਲ।
ਹਾਂ, ਕਿਉਂਕਿ ਸਾਰਾ ਦਿਨ ਤੁਹਾਨੂੰ ਇਹਨਾਂ ਦਾ ਫੀਡ, ਡੇਲੀ ਦਾ ਲੰਗਰ ਹੈ ਜੀ, ਤੁਸੀਂ ਇੱਕ ਦਿਨ ਲੰਗਰ ਲਾਣਾ ਹੋਵੇ ਤੁਹਾਨੂੰ ਪਤਾ ਹੀ ਆ।
ਬਿਲਕੁਲ ਜੀ, ਬਿਲਕੁਲ।
ਤੇ ਡੇਲੀ ਦਾ ਲੰਗਰ ਹੈਗਾ ਤੇ ਮਹਾਰਾਜ ਕਰਾ ਰਹੇ ਆ ਤੇ ਉਹ ਬਸ ਚੱਲ ਰਹੀ ਆ, ਦਾਤੇ ਦੀ ਕਿਰਪਾ ਚੱਲ ਰਹੀ ਹੈ ਪੂਰੀ।
ਤੇ ਜਿਵੇਂ ਕਿ ਇਹਨਾਂ ਦਾ ਆਪਾਂ ਨੂੰ ਪਤਾ ਹੈ, ਜੇ ਆਪਾਂ ਤੰਦਰੁਸਤ ਆ, ਬਿਮਾਰ ਵੀ ਹੋ ਸਕਦੇ। ਇਹਨਾਂ ਦੀ ਮੈਡੀਕਲ ਸਹੂਲਤ ਬਾਰੇ ਕਿੱਦਾਂ ਹੁੰਦਾ ਹੈ?
ਮੈਡੀਕਲ ਦਾ ਬਹੁਤ ਵੱਡਾ ਸਾਡੇ ਲਈ ਇੱਕ ਚੈਲੰਜ ਹੈਗਾ, ਬੜਾ ਸੈਟਬੈਕ ਹੈਗਾ। ਅੰਟਿਲ ਅਨਲੈਸ ਸਾਡੇ ਕੋਲ ਹੁਣ ਕੁਝ ਸਾਡੇ ਜਿੱਦਾਂ ਯੂਥ ਸ਼ਹਿਰ ਦੇ ਕੁਝ ਜੁੜੇ ਆ ਜਿਹੜੇ ਮੈਡੀਕਲ ਦੇ ਵਿੱਚ ਸਾਨੂੰ ਸਹਿਯੋਗ ਦੇਣ ਲੱਗੇ ਆ, ਨਹੀਂ ਤਾਂ ਅਦਰਵਾਈਜ਼ ਮੈਡੀਸਨਸ ਦਾ ਸਾਨੂੰ ਫਿਰ ਵੀ still we are bearing the expenses of that. But ਇਹ ਆ ਕਿ ਚਲੋ ਅਸੀਂ ਆਪਣੇ ਛੱਡ ਕੇ ਆਏ ਹੋਏ ਆ ਪ੍ਰੋਫੈਸ਼ਨ, ਤੇ ਉਹ ਅਸੀਂ ਸਾਡਾ ਛੱਡਣ ਦਾ ਮਕਸਦ ਵੀ ਇਹੀ ਆ, ਛੱਡਿਆ ਨਹੀਂ, ਇਨਫੈਕਟ ਇਹ ਹੈਗਾ ਕਿ ਇਹ ਆਟੋ ਮੋਡ ਤੇ ਹੋ ਜਵੇ, ਇਹਨਾਂ ਦੀ ਲਾਈਫ ਇਹ ਵੀ ਮੈਟਰ ਕਰਦੀ ਹੈ, ਹਨਾ। ਤੇ ਇਹਨਾਂ ਦੀਆਂ ਲਾਈਫ ਜਿਹੜੀਆਂ ਬਹੁਤ ਮੈਟਰ ਕਰਦੀਆਂ, ਕਿਉਂਕਿ ਇਹ ਤੋਂ ਬਿਨਾਂ ਤੁਸੀਂ ਸਰਵਾਈਵ ਨਹੀਂ ਕਰ ਸਕਦੇ। ਗਾਵਾਂ, ਗਾਵੋ ਵਿਸ਼ਵਸਯ ਮਾਤਰਾ, ਪੁਰਾਣੇ ਵੇਦਾਂ 'ਚ ਵੀ ਲਿਖਿਆ ਹੈ, ਸਾਡੇ ਗੁਰੂ ਸਾਹਿਬ ਨੇ, ਗੁਰੂ ਨਾਨਕ ਦੇਵ ਜੀ ਨੇ ਗਾਈਆਂ ਚਾਰੀਆਂ, ਹਨਾ? ਬਾਬਾ ਬਾਲਕ ਨਾਥ ਜੀ ਨੇ ਗਾਈਆਂ ਚਾਰੀਆਂ, ਰਾਮ ਭਗਵਾਨ ਨੇ ਸੇਵਾ ਕੀਤੀ, ਕ੍ਰਿਸ਼ਨ ਭਗਵਾਨ ਨੇ ਸੇਵਾ ਕੀਤੀ ਗਾਈਆਂ ਦੀ। ਦੇਖੋ ਤਰ ਇਹਨਾਂ ਦੀ ਇੰਨੀ ਇੰਪੋਰਟੈਂਸ ਹੈਗੀ ਆ, ਗੋਰਖਨਾਥ ਨੇ, ਸਾਰੇ ਜਿੰਨੇ ਵੀ ਸਾਡੇ ਹੋਏ ਆ, ਉਹ ਗਾਈਆਂ ਦੀ ਬੜੀ ਇੰਪੋਰਟੈਂਸ ਰਹੀ ਆ ਪੂਰੇ ਹਿੰਦੁਸਤਾਨ ਦੇ ਵਿੱਚ, ਬਾਹਰ ਵੀ ਇਹਨਾਂ ਦੀ ਇੰਪੋਰਟੈਂਸ ਸਮਝਦੇ ਆ। ਤੇ ਨਵੀਂ ਜਿਹੜੀ ਜਨਰੇਸ਼ਨ ਆ, ਉਹ ਥੋੜ੍ਹੀ ਜਿਹੀ ਅਵੇਸਲੀ ਹੋ ਗਈ ਹੈ ਇਸ ਚੀਜ਼ ਤੋਂ, ਕਿਉਂਕਿ ਗਾਵਾਂ ਨਿਕਲ ਗਈਆਂ ਘਰਾਂ ਚੋਂ, ਕੁੱਤੇ ਵੜ ਗਏ। ਇਹਨਾਂ ਨੂੰ ਵੀ ਅਸੀਂ welcome ਕਰਦੇ ਆ, ਇਹ ਵੀ ਜੀਅ ਆ ਰੱਬ ਦੇ, ਬਟ ਇਹ ਆ ਕਿ ਇਹਨਾਂ ਦੀ ਕੀਮਤ ਤੇ ਨਹੀਂ ਹੋਣਾ ਚਾਹੀਦਾ। ਇਹਨਾਂ ਦੀ ਜਿਹੜੀ ਰਿਸਪੈਕਟ ਆ, ਉਹ ਪੂਰੀ ਰੱਖੋ। ਤੇ ਅਸੀਂ ਚਾਹੁੰਦੇ ਹਾਂ ਵੀ ਇਹਨਾਂ ਦੀ ਰਿਸਪੈਕਟ ਦੁਬਾਰਾ, ਇੱਜ਼ਤ ਸਮਾਜ 'ਚ ਬਹਾਲ ਹੋਵੇ ਤੇ ਇਹਨਾਂ ਨੂੰ ਪੂਰਾ ਬਣਦਾ ਰੁਤਬਾ ਵੀ ਦਿਓ, ਕਿਉਂਕਿ
ਤੇ ਤੁਸੀਂ ਹੁਣ ਲੋਕਾਂ ਨੂੰ ਤੁਸੀਂ ਲਾਸਟ ਵਿੱਚ ਅਪੀਲ ਕੀ ਕਰਨਾ ਚਾਹੁੰਦੇ ਹੋ?
ਅਪੀਲ ਅਸੀਂ ਇਹ ਕਹਿੰਦੇ ਆ ਕਿ ਇਹ ਬੜਾ ਵੱਡਾ ਇੱਕ ਗਲਤ ਵਰਤਾਰਾ ਹੋ ਰਿਹਾ ਜੀ ਪੰਜਾਬ ਦੇ ਵਿੱਚ ਵੀ, ਪੂਰੇ ਹਿੰਦੁਸਤਾਨ 'ਚ ਸ਼ਾਇਦ ਚੱਲਦਾ ਹੋਵੇ, ਕਿਉਂਕਿ ਇਹ ਬੜੀ ਪਵਿੱਤਰ ਧਰਤੀ ਹੈਗੀ ਸਾਡੀ ਗੁਰੂਆਂ ਪੀਰਾਂ ਦੀ। ਇੱਥੇ ਇੰਨੀ ਗਊ ਗਰੀਬ ਦੀ ਰਾਖੀ ਲਈ ਜਾਨਾਂ ਲੋਕਾਂ ਨੇ ਦੇ ਦਿੱਤੀਆਂ ਆਪਣੀ, ਹਨਾ? ਕਹਿੰਦੇ ਸਾਡਾ
ਜਿਵੇਂ ਇਹਨਾਂ ਨੂੰ ਅਵਾਰਾ ਗਊਆਂ ਦਾ ਨਾਮ ਦੇ ਦਿੱਤਾ ਗਿਆ ਹੈ।
ਬਿਲਕੁਲ ਜੀ, ਇਹ ਬੜਾ ਅਸੀਂ ਬੜੇ ਡਿਸਅਪਾਇੰਟਡ ਹੈਗੇ ਆ ਇਸ ਚੀਜ਼ ਤੋਂ। ਅਵਾਰਾ ਗਊਆਂ ਜਿਹੜਾ ਇਹ ਵਰਡ ਜਿਹੜਾ ਆ, ਬੜਾ ਗਲਤ ਚੀਜ਼ ਹੈਗੀ ਆ। ਅਸੀਂ ਚਾਹੁੰਦੇ ਪਏ ਆ ਕਿ ਦੇਖੋ, ਇਹਨਾਂ ਦੀ ਇਹ ਡਿਸਰਿਸਪੈਕਟ ਆ, ਅਵਾਰਾ ਗਊਆਂ ਦਾ ਵਰਡ ਨਾ ਵਰਤਿਆ ਜਾਵੇ। ਇਹ ਬੇਸਹਾਰਾ, ਇਹ ਕੱਢੀਆਂ ਹੋਈਆਂ ਘਰਾਂ ਚੋਂ, ਹਨਾ?
ਜੀ, ਜੀ।
ਤੇ ਇਹ ਇਹਨਾਂ ਨਾਲ ਬੇਨਿਆਈ ਹੋਈ ਆ। ਉਹ ਤੋਂ ਵੀ ਬੇਨਿਆਈ ਵੱਧ ਇਹ ਆ ਕਿ ਇਹਨਾਂ ਨੂੰ ਫੜ ਫੜ ਕੇ, ਵੱਢ ਵੱਢ ਕੇ ਜਿਹੜਾ ਖਾ ਰਹੇ ਆ, ਤੇ ਉਹ ਸਾਨੂੰ ਨਹੀਂ ਸੀ ਪਹਿਲਾਂ ਪਤਾ ਲੱਗਣਾ। ਮੇਰੇ ਤਕਰੀਬਨ ਪੰਜ ਛੇ ਇੱਥੇ ਮੀਨਵਾਈਲ ਅਸੀਂ ਸਰਵਾਈਵ ਵੀ ਕੀਤੇ ਇਹਨਾਂ ਦੇ, ਤੇ ਕੇਸ ਵੀ ਸਾਡੇ ਹੋਏ ਆ। ਤੇ ਉਹ ਪਰ ਇਹ ਆ ਕਿ ਸਲਾਟਰਿੰਗ ਦਾ ਕੰਮ ਵੀ ਹੁੰਦਾ ਪਿਆ, ਉਹ ਕਰਕੇ ਸਾਨੂੰ ਇਹਨਾਂ ਨੂੰ ਰੱਖਣਾ ਪੈ ਗਿਆ, ਨਹੀਂ ਤਾਂ ਖੁੱਲ੍ਹੀਆਂ ਖਾਂਦੀਆਂ, ਸਾਨੂੰ ਕੋਈ ਦਿੱਕਤ ਨਹੀਂ ਸੀ। ਅਸੀਂ ਤੇ ਫੀਡ ਕਰਕੇ ਆਉਂਦੇ ਸੀ। ਪਹਿਲਾਂ ਅਸੀਂ ਫੀਡ ਹੀ ਕਰਨਾ ਸਟਾਰਟ ਕੀਤਾ ਸੀ, ਸਾਡਾ ਕੋਈ ਮੋਟਿਵ ਨਹੀਂ ਸੀ ਇਹਨਾਂ ਨੂੰ ਫੜ ਕੇ ਰੱਖੀਏ। ਪਰ ਜਦੋਂ ਗਾਇਬ ਹੋਣ ਲੱਗ ਪਈਆਂ, then we realise we they need some assistance, ਨਾ?
ਜੀ, ਜੀ।
ਕੋਈ ਸੇਫ ਕੁਝ ਇੱਦਾਂ ਦਾ ਮਿਲ ਜਾਵੇ, ਤੇ ਉਹਦੇ ਕਰਕੇ ਆਪਾਂ ਬਿਲਕੁਲ ਖੜ੍ਹੇ ਹਾਂ ਜੀ ਉਸ ਚੀਜ਼ ਨੂੰ।
ਜਿਵੇਂ ਕਿ ਤੁਸੀਂ ਦੱਸਿਆ ਸੀ, ਤੁਹਾਡੀ ਕਈ ਆਪਣੇ ਥੋੜ੍ਹੀ ਜਿਹੀ ਆਪਣੀ ਤੂੜੀ ਤੇ ਥੋੜ੍ਹੇ ਪਸ਼ੂ ਆਪਣੇ ਦੁਸਹਿਰਾ ਗਰਾਊਂਡ ਤੇ ਵੀ ਹੈ, ਉਸ ਦੇ ਬਾਰੇ ਥੋੜ੍ਹੀ ਚਾਨਣਾ ਪਾਓ।
ਬਿਲਕੁਲ ਸਰ, ਉਹ ਦੁਸਹਿਰਾ ਗਰਾਊਂਡ ਦੀ ਜ਼ਮੀਨ ਹੈ ਜੀ, ਅਸੀਂ ਉਹ ਲੀਜ਼ ਤੇ ਸਾਨੂੰ ਉਹਨਾਂ ਨੇ ਦਿੱਤੀ ਹੋਈ ਹੈ, ਬੜਾ ਉਹਨਾਂ ਦਾ ਸਹਿਯੋਗ ਆ। ਤੇ ਉਹ ਪੱਠੇ ਵਗੈਰਾ ਬੀਜਣ ਲਈ ਤੇ ਉਹ ਅਸੀਂ ਉਹਨੂੰ ਕਰਦੇ ਪਏ ਹਾਂ। ਤੇ ਉੱਥੇ ਅਸੀਂ ਸਟੋਰੇਜ ਵੀ ਕੀਤੀ ਹੋਈ ਆ, ਕੁਝ ਗਾਵਾਂ ਵੀ ਹੈਗੀਆਂ ਉੱਥੇ, ਹਨਾ। ਸਪੇਸ ਤਾਂ ਹੈਗੀ ਆ ਉੱਥੇ, ਬਟ ਸਾਡੇ ਕੋਲ ਉਹਦਾ ਪ੍ਰੋਪਰ ਐਪਰੋਪ੍ਰੀਏਟ ਸਪੇਸ ਨਹੀਂ ਹੈਗੀ ਗਊਆਂ ਲਈ, ਵੀ ਇਹਨਾਂ ਨੂੰ ਕੋਈ ਇੱਜ਼ਤਦਾਰ ਕਿਤੇ ਸ਼ੈਲਟਰ ਮਿਲ ਜਾਵੇ। ਜਿੱਦਾਂ ਸਰਦੀਆਂ ਸਾਨੂੰ ਬਹੁਤ ਦਿੱਕਤ ਆਉਂਦੀ ਵੀ, ਤੁਸੀਂ ਦੇਖਦੇ ਹੋਣੇ ਆ, ਦੇਖੋ ਇੱਥੇ ਹੁਣ ਤਾਰਾਂ ਪਾਉਂਦੇ ਪਏ ਹਾਂ ਅਸੀਂ।
ਜੀ, ਜੀ।
ਇੱਥੇ ਸਾਨੂੰ ਪਾਉਣ ਤਾਂ ਨਹੀਂ ਸੀ ਦਿੰਦੇ, ਵੀ ਟੈਂਪਰੇਰੀ ਕਰਕੇ ਇੱਥੇ ਹੁਣ ਉੱਤੇ ਨੜੇ ਨੁੜੇ ਸੁੱਟ ਕੇ ਤੇ ਉਹ ਕਰਾਂਗੇ। ਇੱਧਰ ਅਸੀਂ ਹੱਟ ਬਣਾਈ ਹੈ, ਹਨਾ।
ਜੀ, ਜੀ।
ਤੇ ਇਨਸਾਈਡ ਵੀ ਹੈਗੀਆਂ ਆ, ਜਿੱਦਾਂ ਤਿੰਨ ਜਗ੍ਹਾ ਤੇ ਅਸੀਂ ਰੱਖੀਆਂ ਗਾਈਆਂ।
ਜੀ, ਜੀ।
ਤੇ ਫੂਡ ਦੇ ਵੀ ਸਟੋਰੇਜ ਦੀ ਸਾਨੂੰ ਪ੍ਰੋਬਲਮ ਆਉਂਦੀ ਹੈ, ਸਾਡੇ ਕੋਲ ਲੈਂਡ ਐਪਰੋਪ੍ਰੀਏਟ ਨਾ ਹੋਣ ਕਰਕੇ। ਤੇ ਜਗ੍ਹਾ ਜਗ੍ਹਾ ਤੇ ਜਿੱਦਾਂ ਸਟੋਰੇਜ ਕੀਤੀ ਹੋਈ ਹੈ, ਤੂੜੀ ਕਿਤੇ ਹੋਰ ਹੈ, ਹਨਾ, ਉਹ ਸਾਨੂੰ ਟਰਾਂਸਪੋਰਟੇਸ਼ਨ ਦੀ ਕੋਸਟ ਤੇ ਲੇਬਰ ਜ਼ਿਆਦਾ ਹੈ, ਸਾਨੂੰ ਡਿਪਲੋਏ ਕਰਨੀ ਪੈਂਦੀ। ਫਿਰ ਪਰਾਲੀ ਆ, ਪਰਾਲੀ ਵੀ ਅਸੀਂ ਇਕੱਠੀ ਕਰਦੇ ਹਾਂ ਜਿੱਦਾਂ, ਹਨਾ, ਪਰਾਲੀ ਵੀ ਅਸੀਂ ਜਿੱਦਾਂ ਚਾਰ ਪੰਜ ਥਾਂ ਦੇ ਖੇਤਾਂ 'ਚ ਜਿੱਦਾਂ ਕੁੰਨ ਲਵਾ ਤੇ ਜਾਂ ਜਿਹੜੇ ਬਲੌਕ ਬਣਦੇ ਅੱਜ ਕੱਲ੍ਹ, ਉਹ ਕਰਕੇ। ਕਹਿੰਦੇ ਔਰਤ ਮਾਨ ਹੈ, ਪੁੱਤਰ ਨਿਸ਼ਾਨ ਹੈ, ਦੌਲਤ ਗੁਜ਼ਰਾਨ ਹੈ।
ਜੀ, ਜੀ।
ਗੁਜ਼ਾਰੇ ਲਈ ਜ਼ਰੂਰੀ ਹੈ ਨਾ।
ਫਿਰ ਜਿੱਦਾਂ ਕਿ ਇਹ ਹੁਣ ਜਿੱਦਾਂ ਕਿ ਆਪਣੇ ਬਾਹਰ ਆ ਆਪਣੇ, ਤੇ ਹੁਣ ਗਰਮੀਆਂ 'ਚ ਤਾਂ ਹੋਰ ਤੁਹਾਨੂੰ ਚੈਲੰਜ ਮਿਲਦਾ ਹੋਊਗਾ ਇਸ ਨੂੰ ਤਾਂ ਲੈ ਕੇ।
ਚੈਲੰਜ ਹੈ ਜੀ ਇਹਨਾਂ ਦਾ। ਵਾਟਰਿੰਗ ਲਈ ਅੰਦਰ ਸਾਡੇ ਇੱਕ ਭਰਾ ਸੀਗੇ, ਉਹਨਾਂ ਦੇ ਸਹਿਯੋਗ ਨਾਲ ਉਹ ਸਪਰੇਅ ਦਾ ਸ਼ੁਰੂ ਕੀਤਾ ਸੀ ਸਿਸਟਮ ਵਿੱਚ ਅੰਦਰ ਫੋਗਰ।
ਜੀ, ਜੀ, ਜੀ।
ਹਨਾ?
ਫੋਗਰ ਨਾਲ ਕਾਫੀ ਫਰਕ ਪਿਆ, ਹਜੇ ਵੀ ਹੋਰ ਵੀ ਲੱਗਣ ਵਾਲੇ ਆ, ਪਰ ਹੁਣ ਜਿੱਦਾਂ ਸਰਦੀਆਂ ਆ ਗਈਆਂ ਤਾਂ ਸਰਦੀਆਂ 'ਚ ਵੱਖਰੇ ਚੈਲੰਜ ਹੈਗੇ ਆ। ਉਹ ਫਿਰ ਹਰੀਆਂ ਜਿਹੜੀਆਂ ਜਾਲੀਆਂ ਹੁੰਦੀਆਂ ਆ, ਇਹਨਾਂ ਦੀਆਂ ਛੱਤਾਂ ਪਾ ਪਾ ਕੇ ਗੁਜ਼ਾਰੇ ਕੀਤੇ ਆ ਕਿ ਕਿਸ ਹਿਸਾਬ ਨਾਲ ਇਹਨਾਂ ਨੂੰ ਕਰ ਦਈਏ। ਤੇ ਨਹਾਉਣ ਦਾ ਵੀ ਅਪਰੋਪਰੀਏਟ ਕੋਈ ਸਿਸਟਮ ਇੱਥੇ ਹੈ ਨਹੀਂ ਸਾਡਾ। ਕੋਸ਼ਿਸ਼ ਤਾਂ ਇਹ ਸੀਗੀ ਵੀ ਅਸੀਂ ਜਿਹੜੀਆਂ ਇੰਡੀਜੀਨਸ ਜਿਹੜੀਆਂ ਸਾਡੀਆਂ ਰੇਸਸ ਹੈਗੀਆਂ ਆ, ਜਿਹੜੀਆਂ ਦੇਸੀ ਜਿਹੜੀਆਂ ਗਾਈਆਂ ਆ, ਉਹਨੂੰ ਪ੍ਰੋਟੈਕਟ ਕਰਨ ਵੱਲ ਨੂੰ ਕੁਝ ਕਰੀਏ, ਹਨਾ। ਬਟ ਇਹ ਡਾਈਵਰਟ ਹੀ ਇੰਨੇ ਹੋ ਜਾਂਦੇ ਆ, ਸਾਡੇ ਆਸ-ਪਾਸ ਗਾਈਆਂ ਦੂਜੀਆਂ ਜਿੱਦਾਂ HF ਵੀ ਹੈਗੀਆਂ, ਉਹ ਵੀ ਸਾਡੇ ਲਈ ਰਿਸਪੈਕਟਫੁਲ ਹੈਗੀਆਂ, ਰੂਹਾਂ ਹੈਗੀਆਂ ਰੱਬ ਦੀਆਂ, ਤੇ ਉਹ ਵੀ ਸਾਡੇ ਕੋਲ ਹੈਗੀਆਂ। ਤੇ ਕੋਸ਼ਿਸ਼ ਸਾਡੀ ਇਹ ਆ ਕਿ ਜੇ ਅੱਗੇ ਸਾਡੇ ਕੋਲ ਇੱਕ ਹੁਣ ਜਿੱਦਾਂ ਸਾਹੀਵਾਲ ਸੀਗੀ, ਇਸ ਤੋਂ ਸਾਹੀਵਾਲ ਅਸੀਂ ਵੱਛੀ ਲਈ ਆ। ਗੀਰ ਸਾਡੇ ਕੋਲ ਗਾਂ ਹੈਗੀ ਆ, ਦੇਸੀ ਗਾਂ ਪਹਾੜੀ ਹੈਗੀ ਆ, ਨਗੌਰੀ ਗਾਂ ਸਾਡੇ ਕੋਲ ਹੈਗੀ ਆ, ਬਲਦ ਵੀ ਹੈਗਾ, ਉਹ ਵਿਚਾਰਾ ਇੰਜਰਡ ਹੈਗਾ, ਬਹੁਤ ਬਹੁਤ ਮਾੜੀ ਹਾਲਤ ਵਿੱਚ ਆ ਵਿਚਾਰਾ, ਇਸ ਟਾਈਮ ਸਰਵਾਈਵ ਕਰਦਾ ਹੈਗਾ। ਬੁੱਢਾ ਸੀਗਾ, ਉਹ ਛੱਡ ਗਿਆ ਕੋਈ ਤੇ ਅਸੀਂ ਲਏ ਸੀ, ਹਨਾ। ਤੇ ਇਹ ਚੀਜ਼ ਆ ਵੀ ਅਸੀਂ ਤਾਂ ਕਹਿੰਦੇ ਹਾਂ ਇਹਨਾਂ ਦਾ ਅਖੀਰਲਾ ਟਾਈਮ ਜਿਹੜਾ ਸਾਡੇ ਕੋਲ ਹੋਣਾ ਆ, ਉਹ ਪੀਸਫੁਲੀ ਜਾਵੇ, ਆਪਣੀ ਜਿੱਦਾਂ ਦਾ ਡ੍ਰੀਮ ਲਾਈਫ ਚਾਹੁੰਦੇ ਆ ਤੇ ਉਦਾਂ ਦੀ ਹੋਵੇ ਵੀ ਖੁੱਲੀਆਂ ਭੱਜੀਆਂ ਫਿਰਨ, ਖੁੱਲੀ ਥਾਂ ਹੋਵੇ, ਤੇ ਜਗ੍ਹਾ ਸਾਡੇ ਕੋਲ ਨਹੀਂ ਹੈਗੀ ਤੇ ਉਹਦੇ ਕਰਕੇ ਸਾਨੂੰ ਪ੍ਰੋਬਲਮ ਆਉਂਦੀ ਹੈ। ਤੇ ਇੱਕ ਜਗ੍ਹਾ ਦੀ ਚੈਲੰਜ ਹੈਗਾ। ਟਰਾਲੀ ਸਾਡੇ ਇੱਕ ਮਿੱਤਰ ਹੈਗੇ ਆ ਜਲੰਧਰ ਤੋਂ ਪਿਆਰੇ ਤੇ ਠਾਕੁਰ ਜੀ, ਤੇ ਉਹਨਾਂ ਨੇ ਸਾਨੂੰ ਮਹਾਰਾਜ ਦੀ ਕਿਰਪਾ ਨਾਲ ਉਹ ਟਰਾਲੀ ਭੇਜੀ ਸੀਗੀ ਅਸ਼ਵਨੀ ਨੇ।
ਜੀ।
ਟਰੈਕਟਰ ਦੀ ਪ੍ਰੋਬਲਮ ਆ, ਟਰੈਕਟਰ ਅਸੀਂ ਲੈ ਕੇ ਹਜੇ ਸਾਰਦੇ ਹਾਂ, ਕਦੀ ਕਿਸੇ ਦਾ ਲੈ ਲਿਆ, ਕਿਸੇ ਦਾ ਲੈ ਲਿਆ, ਇਦਾਂ ਦੇ। ਪਰ ਇਹ ਆ ਕਿ ਪਰਮਾਤਮਾ ਕੱਢੀ ਜਾਂਦਾ ਵਾ ਟਾਈਮ। ਤੇ ਬਹੁਤ ਵਧੀਆ ਲੰਗਰ ਚੱਲ ਰਿਹਾ ਜੀ ਡੇਲੀ, ਤੇ ਤੁਸੀਂ ਸਾਡੇ ਸਾਰੇ ਭਰਾਵਾਂ ਦਾ ਸਹਿਯੋਗ ਹੈਗਾ। ਅਗਾਂਹ ਵੀ ਸਾਨੂੰ ਪ੍ਰੋਬਲਮ ਤਾਂ ਹੈਗੀ ਆ, ਟਰੈਕਟਰ ਵੀ ਲੈਣਾ ਆ, ਲੈਂਡ ਵੀ ਲੈਣੀ ਆ। ਲੈਂਡ ਇੱਕ ਸਾਡੇ ਲਈ ਮੇਜਰ ਕੰਸਟ੍ਰੇਨ ਹੈਗਾ ਤੇ ਫੂਡ ਉਹ ਤੋਂ ਵੀ ਮੇਜਰ ਕੰਸਟ੍ਰੇਨ ਆ। ਫੂਡ ਦਾ ਸਾਡਾ ਜੀ ਰੋਜ਼ ਦਾ ਲੰਗਰ ਆ, ਇਹ 'ਚ ਜ਼ਰੂਰ ਹਿੱਸਾ ਪਾਓ। ਪੱਠੇ ਦੇ ਦਿਓ ਸਾਨੂੰ, ਪੈਸੇ ਨਾ ਦਿਓ, ਸਾਨੂੰ ਕੋਈ ਇਦਾਂ ਦੀ ਚੀਜ਼ ਨਹੀਂ ਹੈਗੀ। ਸਾਨੂੰ ਪੱਠੇ ਹੋ ਗਏ, ਇਹਨਾਂ ਦਾ ਡਰਾਈ ਫੂਡ ਜਿਹੜਾ ਵੀ ਹੈਗਾ ਆ, ਹਨਾ, ਜਿਹਦੇ ਨਾਲ ਇਹਨਾਂ ਨੂੰ ਡੈਫੀਸ਼ੀਐਂਸੀ ਨਾ ਹੋਵੇ, ਕਿਉਂਕਿ ਬੜੀ ਮਾੜੀ ਹਾਲਤ 'ਚ ਆਉਂਦੀਆਂ, ਲਿਫਾਫੇ ਖਾਧੇ ਹੁੰਦੇ ਆ, ਬਿਮਾਰੀਆਂ ਪਈਆਂ ਹੁੰਦੀਆਂ, ਬੜੀ ਵੀਕ ਹੋਈਆਂ ਹੁੰਦੀਆਂ ਗਾਵਾਂ ਤੇ ਕੋਈ ਬਹਿ ਜਾਂਦੀਆਂ ਆ। ਮਸ਼ੀਨ ਵੀ ਬਣਾਈ ਆ ਅਸੀਂ ਜੀ, ਉਹ ਦੇਖੋ ਚੱਕਣ ਲਈ, ਉਹ ਲੋਕੀ ਲੈ ਕੇ ਵੀ ਜਾਂਦੇ ਆ, ਅਸੀਂ ਵਲੰਟੀਅਰਲੀ ਦਿੰਦੇ ਆ, ਕੋਈ ਇਦਾਂ ਚਾਰਜਸ ਨਹੀਂ। ਅਸੀਂ ਹੋਰ ਵੀ ਇਦਾਂ ਦੀਆਂ ਇੱਕ ਦੋ ਮਸ਼ੀਨਾਂ ਬਣਾਉਣੀਆਂ ਚਾਹੁੰਦੇ ਹਾਂ, ਸਾਨੂੰ ਦਿੱਕਤ ਹੁੰਦੀ ਹੈ, ਤੁਹਾਨੂੰ ਮੈਂ ਸ਼ੋਅ ਕਰੂੰਗਾ, ਤੁਹਾਨੂੰ ਦਿਖਾਊਂਗਾ। ਤੇ ਇਦਾਂ ਦੀਆਂ ਚਾਹੁੰਦੇ ਆ ਵੀ ਕੁਛ ਇਦਾਂ ਦੇ ਇੰਸਟਰੂਮੈਂਟ ਆ ਜਾਣ ਕਿ ਐਕਸੀਡੈਂਟਲ ਗਾਵਾਂ ਨੂੰ ਚੱਕ ਕੇ ਲਿਆਉਣ ਲਈ ਸਾਡੇ ਕੋਲ ਹੈ ਨਹੀਂ ਕੁਛ, ਹਨਾ। ਲੈ ਕੇ ਆਉਂਦੇ ਹਾਂ ਅਸੀਂ ਬੜੀ ਮੁਸ਼ਕਲ ਨਾਲ, ਘੁਲ ਘੁਲ ਕੇ ਚੱਕ ਕੇ ਲਿਆਈਦਾ।
ਜੀ, ਜੀ।
ਤੇ ਇਹ ਜਗਾੜੂ ਸਿਸਟਮ ਜਿਹੜੇ ਹੈਗੇ ਆ ਉਹ।
ਨਹੀਂ, ਤੁਸੀਂ ਆਪਣੇ ਇੱਥੇ ਆਪਣੇ ਇਕੱਲੇ ਹੀ ਆ ਤੁਸੀਂ ਜਾਂ ਕੋਈ ਤੁਹਾਡੇ ਨਾਲ ਵੀ ਸਾਥੀ ਵੀ ਕੋਈ ਹੋਰ ਹੈ?
ਦੇਖੋ, ਇਦਾਂ ਹੈਗਾ ਕਿ ਜਿਹੜੀ ਪਰਮਾਤਮਾ ਦੀ ਬਖਸ਼ਿਸ਼ ਹੈ, ਕਿਰਪਾ, ਤੇ ਮੇਰਾ ਇੱਕ ਦੋਸਤ ਸੀਗਾ, ਉਹ ਹੁਣ ਮਾਈਗ੍ਰੇਟ ਕਰ ਗਿਆ ਆ ਤੇ ਉਹਦੇ ਨਾਲ ਸ਼ੁਰੂ ਕੀਤੀ ਸੀ।
ਮਦਦ ਲਈ।
ਇਹ 'ਚ ਸਹਿਯੋਗ ਹੈਗਾ ਆ ਸ਼ਹਿਰ ਵਾਸੀਆਂ ਦਾ, ਬਹੁਤ ਸਹਿਯੋਗ ਹੈ ਜੀ, ਕੋਈ ਇਦਾਂ ਦੀ ਗੱਲ ਨਹੀਂ ਹੈਗੀ, ਬਟ ਕੰਪਲਸ਼ਨ ਕਿਸੇ ਦੀ ਨਹੀਂ ਹੈਗੀ, ਹਨਾ।
ਜੀ, ਜੀ।
ਤੇ ਇਹ ਆ ਕਿ ਵਲੰਟੀਅਰਲੀ ਅਸੀਂ ਚਾਹੁੰਦੇ ਹਾਂ ਵੀ ਸਾਡੇ ਨਾਲ ਲੋਕੀ ਕਰਨ ਆ ਕੇ ਇੱਥੇ ਸੇਵਾ, ਤੇ ਉਹ ਥੋੜਾ ਜਿਹਾ ਜਿੱਦਾਂ ਭਾਵ ਘੱਟ ਹੈਗਾ ਆ, ਥੋੜੀਆਂ ਡਿਵਰਸ਼ਨਸ ਜ਼ਿਆਦਾ ਹੈਗੀਆਂ ਲੋਕਾਂ ਦੀਆਂ, ਹਨਾ। ਲਾਈਫ ਸਟਾਈਲ ਕੁਛ ਇਦਾਂ ਦੇ ਹੋ ਗਏ ਆ ਕਿ ਉਹ ਨਹੀਂ, ਜਾਂ ਕੁਛ ਇਦਾਂ ਕਹਿ ਲਓ ਵੀ ਇਹਨਾਂ 'ਚ ਡਰ ਹੈਗਾ ਆ ਵੀ ਗਾਵਾਂ ਸਾਨੂੰ ਮਾਰਨਾ ਜਾਂ ਕੁਛ ਇਦਾਂ ਦਾ, ਉਹਦੇ ਕਰਕੇ ਵੀ ਲੋਕੀ ਥੋੜਾ ਜਿਹਾ ਇਹਨਾਂ ਤੋਂ ਗੁਰੇਜ਼ ਕਰਦੇ ਆ। ਪਰ ਨਹੀਂ ਤਾਂ ਇਹ ਬੜੀਆਂ ਪੀਸਫੁਲ ਔਰ ਬੜੀ ਲਵਿੰਗ ਹੁੰਦੀਆਂ ਆ, ਇਹਨਾਂ ਨਾਲ
ਇਹ ਡਰ ਥੋੜਾ ਟਾਈਮ ਪਹਿਲਾਂ ਮੇਰੇ ਵਿੱਚ ਵੀ ਸੀ, ਤੁਸੀਂ ਇਹ ਕਲੀਅਰ ਕੀਤਾ ਸਾਡਾ ਹੁਣ।
ਇਹਨਾਂ ਨੂੰ ਪਿਆਰ ਕਰਕੇ ਦੇਖੋ ਜੀ, ਇਹਨਾਂ ਦੀਆਂ ਅੱਖਾਂ 'ਚ ਤੁਹਾਨੂੰ ਲਸਟ ਨਹੀਂ ਲੱਭੂਗਾ। ਜਿਹੜਾ ਕਈ ਵਾਰੀ ਅਮੂਮਨ ਤੁਸੀਂ ਦੇਖਣ 'ਚ ਆਇਆ ਕਿ ਬੰਦਿਆਂ ਦੇ ਵਿੱਚ ਜਿਹੜੇ ਰਿਸ਼ਤੇ ਹੁੰਦੇ ਆ, ਕਈ ਵਾਰੀ ਲਾਲਚ ਦੇ ਹੁੰਦੇ ਆ, ਕਈ ਵਾਰੀ ਉਹ ਫਰੇਬ ਆ ਜਾਂਦੇ ਆ ਜਾਂ ਕੋਈ ਇਦਾਂ ਦੀਆਂ ਚੀਜ਼ਾਂ ਆ ਜਾਂਦੀਆਂ, ਹਨਾ, ਕੋਈ ਵੀ ਇਦਾਂ ਦੀ ਆ ਜਾਂਦੀ ਆ।
ਕੋਈ ਲੋਭੀ ਹੋਊਗਾ ਜਾਂ ਇਦਾਂ ਕੁਝ ਹੋਊਗਾ, ਪਰ ਇਹਨਾਂ 'ਚ ਪਿਓਰ ਤੁਹਾਨੂੰ ਪਰਮਾਤਮਾ ਦੇ ਰੂਪ ਦੇ ਦਰਸ਼ਨ ਹੋਣਗੇ। ਇਹਨਾਂ ਦੀਆਂ ਕਦੀ ਅੱਖਾਂ 'ਚ ਦੇਖ ਕੇ ਇਹਨਾਂ ਰਿਲੇਸ਼ਨ ਪਾ ਕੇ ਦੇਖੋ, ਇਹ ਪਿਓਰ ਤੁਹਾਨੂੰ ਜੀ ਆਰ ਪਾਰ ਤੁਹਾਨੂੰ ਸਾਫ਼ ਕਰ ਦੂੰਗੀਆਂ। ਸੰਤਾਂ ਦਾ ਸੰਗ ਹੈ ਇਹ। ਇਹ ਸੰਤ ਹੀ ਹੈਗੇ ਆ ਜੀ, ਇਹ ਆਧੁਨਿਕ ਯੁੱਗ ਦੇ। ਤੁਹਾਨੂੰ ਬਾਕੀ ਭੇਖਧਾਰੀ ਉਹ 'ਚ ਕੁਝ ਨਹੀਂ ਲੱਭਣਾ। ਤੇ ਇਹ ਪ੍ਰਮਾਤਮਾ ਦੀਆਂ ਰੂਹਾਂ ਆ, ਬਿਲਕੁਲ ਸੁੱਚੀਆਂ ਰੂਹਾਂ ਇਹਨਾਂ 'ਚ ਰਹੋ, ਜਿੱਦਾਂ ਦੀ ਸੰਗਤ ਤੈਸੀ ਰੰਗਤ ਹੋ ਜੂਗੀ।
ਜੀ, ਜੀ।
ਤੁਹਾਡਾ ਉਧਾਰ ਹੀ ਉਧਾਰ ਹੋਊਗਾ ਜੀ। ਇਹਨਾਂ ਦਾ ਆਸ਼ੀਰਵਾਦ ਜ਼ਰੂਰ ਲਓ ਸਾਰੇ ਜੀਆਂ ਦਾ। ਜਿੱਥੇ ਵੀ ਤੁਹਾਨੂੰ ਜੀ ਮਿਲਦੇ ਆ, ਜ਼ਰੂਰ ਨਹੀਂ ਸਾਡੇ ਇੱਥੇ, ਜਿੱਥੇ ਜਿੱਥੇ ਵੀ ਤੁਸੀਂ ਬੈਠੇ ਆ, ਉੱਥੇ ਉੱਥੇ ਤੁਸੀਂ ਜ਼ਰੂਰ ਸੇਵਾ ਕਰੋ ਤੇ ਆਪਣਾ ਜੀਵਨ ਲੇਖੇ ਲਾਓ, ਹੈਨਾ। ਤੇ ਸਾਡੀ ਤਾਂ ਇਹ ਸਾਰਿਆਂ ਨੂੰ ਅਪੀਲ ਹੈਗੀ ਆ, ਇਹਨਾਂ ਨੂੰ ਇੱਜ਼ਤ ਦਿਓ, ਬਣਦਾ ਸਤਿਕਾਰ ਦਿਓ, ਭਰਪੂਰ ਖਾਣਾ ਦਿਓ, ਤੁਹਾਡੇ ਖਜ਼ਾਨੇ ਭਰੇ ਰਹੋਗੇ। ਤੇ ਆਪਣਾ ਦਸਵੰਧ ਜਿਹੜਾ ਵੀ ਕੱਢਣਾ ਤੁਸੀਂ ਇਹਨਾਂ ਦੇ ਲੇਖੇ ਜ਼ਰੂਰ ਲਾਓ ਜੀ।
ਠੀਕ ਹੈ ਜੀ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਮੈਂ ਬਲਵੀਰ ਸਿੰਘ ਆ।
ਜੀ।
ਤੇ ਮੈਂ ਨਵਜੀਤ ਭਾਜੀ ਨਾਲ ਇੰਨੇ ਚਿਰ ਤੋਂ, 2-3 ਮਹੀਨਿਆਂ ਤੋਂ ਜੁੜਿਆ ਆ, ਇਹਨਾਂ ਨਾਲ ਸੇਵਾ ਕਰਦੇ ਆ। ਇਹਨਾਂ ਦੀ ਸੇਵਾ ਭਾਵਨਾ ਦੇਖ ਕੇ ਅਸੀਂ ਵੀ ਜੁੜ ਗਏ ਆ, ਕਿਉਂਕਿ ਜੀਵਾਂ ਦੀ, ਕਿਸੇ ਵੀ ਜੀਵ ਦੀ ਮਤਲਬ ਭਲਾ ਕਰਨਾ ਉਹ ਪਰਮਾਤਮਾ ਦੇ, ਉਹਨਾਂ ਨੇ ਹੁਕਮ ਲਾਇਆ ਵੀ ਕਿਸੇ ਜੀਵ ਦਾ ਭਲਾ ਕਰਨਾ, ਉਹ ਸਾਡੀ ਇੱਕ ਮਤਲਬ ਕਿ ਇੱਕ ਸੇਵਾ ਬਣਦੀ ਆ। ਤੇ ਇਸ ਕਰਕੇ ਅਸੀਂ ਇਹਨੂੰ ਸੇਵਾ ਨੂੰ ਮੁੱਖ ਰੱਖਦੇ ਹਾਂ। ਅੱਗੇ ਤੋਂ ਵੀ ਜਿੰਨਾ ਭਾਜੀ ਹੁਣੀ ਹੁਕਮ ਕਰਾਂਗੇ, ਨਾਲ ਚੱਲਾਂਗੇ, ਜਿੰਨਾ ਹੋ ਸਕੇ। ਠੀਕ ਹੈ ਜੀ।
ਠੀਕ ਹੈ।
ਤੇ ਬਾਕੀ ਸਾਰੇ ਜੁੜਨ, ਕਿਉਂਕਿ ਇਹ ਜੀਵ ਆ, ਜੋ ਵੀ ਹੈ ਪਰਮੇਸ਼ਰ ਦੇ ਆ। ਠੀਕ ਹੈ, ਹਰ ਇੱਕ ਕੁਦਰਤ ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲੇਖਿਆ। ਤੇ ਸੋ ਗੱਲ ਹੈ ਵੀ ਸਾਨੂੰ ਸਾਰਿਆਂ ਨੂੰ ਇਸ ਚੀਜ਼ ਨਾਲ ਜੁੜਨਾ ਚਾਹੀਦਾ, ਕੁਦਰਤ ਦੇ ਨੇਚਰ ਨਾਲ ਜੁੜਨਾ ਚਾਹੀਦਾ।
ਠੀਕ ਹੈ।
ਹਾਂਜੀ।